ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ CIA staff Moga ਨੂੰ ਇੱਕ ਅਚੀਵਮੈਂਟ ਮਿਲੀ ਹੈ। ਐਸਪੀਡੀ ਮੋਗਾ ਤੇ ਡੀਐਸਪੀ ਡੀ ਮੋਗਾ ਦੇ ਸੁਪਰਵਿਜ਼ਨ 'ਚ CIA staff Moga ਦੇ ਇੰਚਾਰਜ ਇੰਸਪੈਕਟਰ ਸਾਹਿਬ ਦੀ ਟੀਮ ਨੇ ਸੱਤ ਅਕਿਊਜ਼ਡ ਅਰੈਸਟ ਕੀਤੇ ਨੇ। ਇਹਨਾਂ ਦੇ ਕੋਲੋਂ ਟੋਟਲ ਪੰਜ ਪਿਸਟਲ ਬੱਤੀ ਬੋਰ ਸਮੇਤ ਸੱਤ ਮੈਗਜ਼ੀਨ ਅਤੇ ਛੇ ਲਾਈਵ ਰਾਉਂਡਸ ਬੱਤੀ ਬੋਰ ਦੇ ਬਰਾਮਦ ਹੋਏ ਨੇ। ਇਹ ਬੇਸਿਕਲੀ ਜਿਹੜੇ ਸੱਤ ਅਕਿਊਜ਼ਡ ਨੇ, ਇਹ ਜੱਗਾ ਧੂਰਕੋਟ ਦੀ ਗੈਂਗ ਦੇ ਨਾਲ ਤਾਲੁਕ ਰੱਖਦੇ ਹੈ। ਜੱਗਾ ਧੂਰਕੋਟ ਗੋਲਡੀ ਬਰਾੜ, ਲੋਰੈਂਸ ਬਿਸ਼ਨੋਈ ਗੈਂਗ ਦੇ ਨਾਲ ਐਸੋਸੀਏਟਿਡ ਹੈ। ਇਹ ਸੱਤ ਦੋਸ਼ੀ ਹੈਗੇ। ਇਹਨਾਂ ਦੇ ਵਿੱਚ ਇੱਕ ਦੋਸ਼ੀ ਕਮਲਦੀਪ ਸਿੰਘ ਉਰਫ ਕਮਲ, ਉਹ ਇੱਕ ਸੌ ਚੌਂਤੀ ਨੰਬਰ ਐਫ ਆਈ ਆਰ ਦੋ ਹਜ਼ਾਰ ਬਾਈ ਦੀ ਬੱਧਨੀ ਕਲਾਂ ਥਾਣੇ ਦਾ, ਉਹਦੇ ਵਿੱਚ ਪੀਓ ਵੀ ਹੈ। ਬਾਕੀ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਡਿਟੇਲ ਤੁਹਾਨੂੰ ਅਸੀਂ ਦਿੱਤੀ ਹੈ। ਇਹਦੇ ਸੰਬੰਧ 'ਚ ਐਫ ਆਈ ਆਰ ਨੰਬਰ ਉਣਾਸੀ ਥਾਣਾ ਮਹਿਣਾ ਦਰਜ ਕੀਤੀ ਹੈ। ਉਹਦੇ ਵਿੱਚ ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਤਿੰਨ, ਇੱਕ ਸੌ ਗਿਆਰਾਂ ਚਾਰ, ਤਿੰਨ ਸੌ ਅੱਠ ਦੋ, ਤਿੰਨ ਸੌ ਅੱਠ ਚਾਰ, ਤਿੰਨ ਸੌ ਦਸ ਚਾਰ, ਤਿੰਨ ਸੌ ਦਸ ਪੰਜ ਬੀਐਨਐਸ ਸੈਕਸ਼ਨਾਂ ਦੇ ਅੰਡਰ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ। ਇਹ ਬੇਸਿਕਲੀ ਐਕਸਟੋਰਸ਼ਨ ਤੇ ਡਕੈਤੀ ਦੀ ਪਲੈਨਿੰਗ ਕਰਦੇ ਪਏ ਸੀ ਤੇ ਇਹਨਾਂ ਨੂੰ ਬੱਸ ਅੱਡੇ ਮਹਿਣੇ ਤੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ CIA ਦੀ ਟੀਮ ਨੇ ਕਾਬੂ ਕਰ ਲਿਆ। ਮੌਕੇ ਤੋਂ ਇਹਨਾਂ ਤੋਂ ਹਥਿਆਰ ਵੀ ਮਿਲ ਗਏ ਤੇ ਡਿਊਰਿੰਗ ਇਨਵੈਸਟੀਗੇਸ਼ਨ ਆਹ ਗੱਲ ਸਾਹਮਣੇ ਆਈ ਹੈ ਕਿ ਇਹ ਜੱਗਾ ਧੂਰਕੋਟ, ਜੋ ਕਿ ਹੁਣ ਵਿਦੇਸ਼ 'ਚ ਰਹਿ ਰਿਹਾ ਹੈ, ਉਹਦੇ ਕੰਟੈਕਟ 'ਚ ਸੀ ਤੇ ਉਹਦੇ ਕਹਿਣ ਤੇ ਹੀ ਮਤਲਬ ਕੋਈ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਫਿਰੌਤੀ ਦੀ ਵਾਰਦਾਤ ਨੂੰ ਤੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇੱਕ ਵੱਡੀ ਵਾਰਦਾਤ ਪ੍ਰੀਐਮਪਟ ਹੋ ਗਈ ਹੈ CIA staff ਦੀ ਮੁਸਤੈਦੀ ਦੇ ਨਾਲ।
ਗੱਡੀ ਵਗੈਰਾ ਵੀ ਫੜੀ ਹੈ ਸਰ?
ਨਹੀਂ, ਗੱਡੀ ਇਹਨਾਂ ਤੋਂ ਮੌਕੇ ਤੇ ਬਰਾਮਦ ਨਹੀਂ ਹੋਈ। ਇਹ ਅੱਡੇ ਤੇ ਇਕੱਠੇ ਹੋਏ ਸੀ ਤੇ ਕੋਈ ਤਿਆਰੀ ਦੇ ਵਿੱਚ ਸੀਗੇ।
ਸਰ, ਹੁਣ ਤੱਕ ਇਹ ਕਿੰਨੀ ਜਗ੍ਹਾ ਇਹ ਗੋਲੀਆਂ ਚਲਾ ਚੁੱਕੇ ਸੀ ਜਾਂ ਕਿੰਨੇ ਬੰਦਿਆਂ ਤੋਂ ਇਹ ਐਕਸਟੋਰਸ਼ਨ ਮੰਗ ਮੰਗ ਚੁੱਕੇ ਸੀ?
ਇਹ ਵੱਖਰੇ ਵੱਖਰੇ ਮੋਗੇ ਸ਼ਹਿਰ ਦੇ ਵਿੱਚ ਵੀ ਤੇ ਆਸੇ-ਪਾਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਐਕਸਟੋਰਸ਼ਨ ਦੀ ਕਾਲ ਕੀਤੀਆਂ ਸੀਗੀ। ਤਿੰਨ ਚਾਰ ਸਾਡੇ ਧਿਆਨ 'ਚ ਹੈਗੀ। ਬਾਕੀ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ, ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਹੋਰ ਵੀ ਵਾਰਦਾਤਾਂ ਜਿਹੜੀਆਂ ਹੈ, ਉਹ ਸਾਹਮਣੇ ਆ ਸਕਦੀ ਹੈ ਇਹਨਾਂ ਤੋਂ ਖੁਲਾਸਾ ਹੋ।
ਇਹ ਸਾਰੇ ਕਿੱਥੋਂ ਦੇ ਰਹਿਣ ਵਾਲੇ ਸਰ?
ਇਹਦੇ ਵਿੱਚ ਕਮਲਦੀਪ ਸਿੰਘ ਉਰਫ ਕਮਲ ਮੋਗੇ ਦਾ ਰਹਿਣ ਵਾਲਾ ਹੈ, ਤੇਜਿੰਦਰ ਉਰਫ ਤੇਜੂ, ਉਹ ਰਾਊਕੇ ਕਲਾਂ ਮੋਗੇ ਦਾ ਰਹਿਣ ਵਾਲਾ ਹੈ, ਦਿਲਪ੍ਰੀਤ ਸਿੰਘ ਪੁੱਤਰ ਰਾਮ ਸਿੰਘ, ਉਹ ਵੀ ਨਿਹਾਲ ਸਿੰਘ ਵਾਲਾ ਮੋਗੇ ਦਾ ਰਹਿਣ ਵਾਲਾ ਹੈ, ਗੁਰਦੀਪ ਸਿੰਘ ਪੁੱਤਰ ਬਲਵੀਰ ਸਿੰਘ, ਉਹ ਬੱਧਨੀ ਕਲਾਂ ਦਾ ਰਹਿਣ ਵਾਲਾ ਹੈ, ਦਿਲਰਾਜ ਸਿੰਘ ਉਰਫ ਆਕਾਸ਼ੀ, ਉਹ ਵਾਸੀ ਲੋਪੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਗੋਬਿੰਦ ਸਿੰਘ ਉਰਫ ਪੁੱਤਰ ਜਸਪਾਲ ਸਿੰਘ ਵਾਸੀ ਸਿਉਣ ਜ਼ਿਲ੍ਹਾ ਪਟਿਆਲੇ ਦਾ ਹੈ ਇੱਕ ਦੋਸ਼ੀ ਤੇ ਬਾਕੀ ਸੱਤਵਾਂ ਲਵਪ੍ਰੀਤ ਸਿੰਘ ਉਰਫ ਲੱਭੂ, ਉਹ ਵੀ ਮੋਗੇ ਦਾ ਰਹਿਣ ਵਾਲਾ ਹੈ। ਛੇ ਬੇਸਿਕਲੀ ਮੋਗੇ ਦੇ ਰਹਿਣ ਵਾਲੇ ਨੇ, ਇੱਕ ਪਟਿਆਲੇ ਦਾ ਰਹਿਣ ਵਾਲਾ ਹੈ।
ਸਰ, ਇਹਨਾਂ ਨੂੰ ਅਸਲਾ ਕਿਹਨੇ
ਆ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਗਦੀਪ ਸਿੰਘ ਉਰਫ ਜੱਗਾ ਧੂਰਕੋਟ ਹੈ, ਉਹਦੇ ਕਹਿਣ ਤੇ ਇਹਨਾਂ ਨੇ ਅਸਲਾ ਜਿਹੜਾ ਹੈ ਵੱਖਰੀ ਵੱਖਰੀ ਥਾਵਾਂ ਤੋਂ ਐਮਪੀ ਤੇ ਗੁਜਰਾਤ ਤੋਂ ਇਕੱਠਾ ਕੀਤਾ ਸੀ। ਕੁਝ ਅਣਪਛਾਤੀ ਥਾਂ ਤੋਂ ਇਹਨਾਂ ਨੇ ਅਸਲਾ ਚੱਕਿਆ ਵੀ ਸੀ ਉਹਦੇ ਕਹਿਣ ਤੇ।
ਇਹ ਐਕਸਟੋਰਸ਼ਨ ਕੌਣ ਮੰਗਦਾ ਸੀ ਸਰ? ਕਾਲ ਕੌਣ ਕਰਦਾ ਸੀ?
ਜੱਗਾ ਧੂਰਕੋਟ ਦਾ ਨਾਂ ਹਜੇ ਤੱਕ ਸਾਹਮਣੇ ਆਇਆ ਹੈ, ਉਹ ਐਕਸਟੋਰਸ਼ਨ ਮੰਗਦਾ ਸੀ।
ਇਹ ਉਹਦੇ ਸੰਪਰਕ 'ਚ ਕਿਸ ਤਰ੍ਹਾਂ ਆਏ ਜੀ?
ਜੀ,
ਉਹਦੇ ਸੰਪਰਕ ਵਿੱਚ ਕਿਸ ਤਰ੍ਹਾਂ ਆਏ?
ਇਹ ਪਹਿਲਾਂ ਤੋਂ ਹੀ ਉਹਨੂੰ ਜਾਣਦੇ ਹੈ, ਕੁਛ ਇਹ ਕੇਸ ਬਾਹਰ ਹੈਗੇ ਤੇ ਨਾਲ ਦੇ ਪਿੰਡਾਂ ਦੇ ਹੈਗੇ, ਉਹਦੇ ਯਾਰ ਦੋਸਤ ਹੈਗੇ, ਪਹਿਲਾਂ ਤੋਂ ਉਹਨੂੰ ਜਾਣਦੇ ਹੈ। ਇਹਦੇ ਵਿੱਚ ਸੁਖਦੀਪ ਸਿੰਘ ਉਰਫ ਸੋਹਨ ਧੂਰਕੋਟ ਤੇ ਹਰਜੋਤ ਸਿੰਘ ਉਰਫ ਨੀਲਾ ਬਦਨੀ ਕਲਾਂ ਦਾ, ਇਹ ਦੋ ਭਗੌੜੇ ਨੇ, ਇਹ ਉਹਦੇ ਨਾਲ ਟੱਚ 'ਚ ਵੀ ਹੈਗੇ ਸੀ। ਇਹਨਾਂ ਦਾ ਵੀ ਅਸੀਂ ਪਤਾ ਕਰ ਰਹੇ ਹਾਂ ਤੇ ਇਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ।
ਬੈਕਗ੍ਰਾਉਂਡ ਕੀ ਸਰ?
ਇਹ ਸਾਰੇ ਮਿਹਨਤ ਮਜ਼ਦੂਰੀ ਕਰਦੇ ਆ ਜੀ, ਤੇ ਬਾਕੀ ਇਹਨਾਂ ਦੇ ਪਰਚੇ ਦਰਜ ਨੇ ਪਹਿਲਾਂ ਦੇ, ਉਹ ਸਾਰੀ ਡਿਟੇਲ ਅਸੀਂ ਦਿੱਤੀ ਹੈ ਪ੍ਰੈਸ ਨੋਟ ਦੇ ਵਿੱਚ।